ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਤੇ ਟਾਈਮ ਹੋ ਗਿਆ ਜੀ ਸ਼ਾਮ ਦਾ 5:30 ਵਜੇ ਦਾ, ਤੇ ਮੈਂ ਲੱਗੀ ਹਾਂ ਜੀ ਇੱਥੇ ਸਬਜ਼ੀ ਕੱਟਣ। ਅੱਜ ਬਣਾਵਾਂਗੇ ਜੀ ਆਪਾਂ ਕੱਦੂ, ਕਾਫੀ ਦਿਨਾਂ ਬਾਅਦ ਬਣਾ ਰਹੇ ਹਾਂ। ਤੇ ਕੱਦੂ ਤਾਂ ਜੀ ਖਤਮ ਹੀ ਹੋ ਗਏ ਸੀ, ਹੁਣ ਮਸੇ ਮਿਲਿਆ ਅੱਜ ਕੱਦੂ। ਤੇ ਆਪਾਂ ਜੀ ਬਣਾਉਂਦੇ ਹਾਂ ਸਬਜ਼ੀ। ਤੇ ਚਲੋ ਜੀ, ਉਸ ਤੋਂ ਬਾਅਦ ਮੈਂ ਇੱਥੇ ਲੱਗ ਪਈ ਸੀ ਜੀ ਕੱਪੜੇ ਉਤਾਰਨ। ਦੁਪਹਿਰ ਨੂੰ ਧੋਤੇ ਸੀ, ਸਵੇਰੇ ਵੀ ਕਣੀਆਂ ਆ ਗਈਆਂ ਸੀ। ਇੱਕ ਦੋ ਦਿਨ ਹੋ ਗਏ ਨੇ ਮੀਂਹ ਪੈਣ ਲੱਗਿਆ ਏ ਤੇ ਬਾਰਿਸ਼ ਜੀ ਹੋਈ ਜਾਂਦੀ ਏ, ਕਦੇ ਰੁਕ ਜਾਂਦੀ ਏ, ਕਦੇ ਹੋਣ ਲੱਗ ਜਾਂਦੀ ਏ। ਤੇ ਅੱਜ ਵੀ ਸਾਰਾ ਦਿਨ ਠੰਡਾ ਜਿਹਾ ਵੇਲਾ ਰਿਹਾ ਏ। ਤੇ ਕੁਛ ਕੱਪੜੇ ਵਿੱਚ ਗਿੱਲੇ ਹੀ ਪਏ ਆ ਤੇ ਕੁਛ ਸੁੱਕ ਗਏ ਆ, ਤੇ ਮੈਂ ਸੁੱਕੇ ਸੁੱਕੇ ਉਤਾਰ ਲਏ ਆ। ਤੇ ਹੁਣ ਜੀ ਮੈਂ ਇੱਥੇ ਕੱਪੜੇ ਟਾਲ ਕੇ ਰੱਖ ਲੈਂਦੀ ਆ ਵੀ ਜਿਹੜੇ ਟੀ-ਸ਼ਰਟਾਂ ਬਨੈਣਾਂ ਉਹ ਮੈਂ ਟੰਗ ਦਿਆਂਗੀ ਹੈਂਗਰ 'ਤੇ। ਤੇ ਕਿਉਂਕਿ ਅਲਮਾਰੀ 'ਚ ਫਿਰ ਛੋਟੇ ਛੋਟੇ ਕੱਪੜੇ ਲੱਭਦੇ ਨਹੀਂ ਜੇ ਰੱਖ ਦਈਏ ਤਾਂ, ਤੇ ਇਸ ਕਰਕੇ ਮੈਂ ਟੰਗ ਦਿੰਦੀ ਹੁੰਦੀ ਆ। ਤੇ ਚਲੋ ਜੀ, ਹੁਣ ਮੈਂ ਇੱਧਰ ਆ ਗਈ ਸੀ ਸ਼ਾਮ ਨੂੰ, ਮੈਂ ਸਬਜ਼ੀ ਕੱਟ ਕੇ ਰੱਖਤੀ ਆ, ਹੁਣ ਬਾਅਦ 'ਚ ਬਣਾਵਾਂਗੇ। ਤੇ ਆਪਾਂ ਜੀ ਹੁਣ ਇੱਕ ਵਾਰੀ ਪਸ਼ੂਆਂ ਨੂੰ ਪਾਣੀ ਪਿਲਾ ਦਿੰਦੇ ਆ, ਝੋਟੀਆਂ ਆਪਣੀਆਂ ਨੂੰ। ਤੇ ਇੱਧਰ ਜੀ ਮੈਂ ਮੋਟਰ ਚਲਾ ਕੇ ਤੇ ਮੈਂ ਇੱਥੇ ਹੀ ਰੱਖਤੀ ਅੱਗੇ ਬਾਲਟੀ, ਤੇ ਪਾਈਪ ਨਾਲ ਜੀ ਪਾਣੀ ਪਾ ਦਿਆਂਗੀ। ਇਹ ਮੈਂ ਛੋਟੀ ਕੱਟੀ ਨੂੰ ਪਹਿਲਾਂ ਪਿਲਾ ਰਹੀ ਹਾਂ ਪਾਣੀ, ਕਿਉਂਕਿ ਇਹ ਵੱਡੀ ਦਾ ਉਹਦਾ ਜੂਠਾ ਨਹੀਂ ਪੀਂਦੀ। ਪਤਾ ਨਹੀਂ ਕਈ ਕਈ ਪਸ਼ੂਆਂ ਨੂੰ ਇਹੀ ਆਦਤ ਹੁੰਦੀ ਹੈ ਹਨਾ ਵੀ ਇੱਕ ਦੂਸਰੇ ਦਾ ਜੂਠਾ ਪਾਣੀ ਨਹੀਂ ਪੀਣਾ। ਤੇ ਇਹ ਪਿਆਸੀ ਰਹਿ ਲੈਂਦੀ ਹੈ, ਬਾਕੀ ਇਹ ਜੂਠਾ ਪਾਣੀ ਨਹੀਂ ਪੀਂਦੀ, ਤੇ ਇੰਨੀ ਕੁ ਇਹਨੂੰ ਸਮਝ ਏ। ਤੇ ਹੁਣ ਜੀ ਮੈਂ ਉਸ ਤੋਂ ਬਾਅਦ ਮੋਟਰ ਬੰਦ ਕਰਤੀ ਆ, ਕਿਉਂਕਿ ਇੱਕ ਹੀ ਬਾਲਟੀ ਪੀਣਗੀਆਂ ਦੋਨੇ, ਕਿਉਂਕਿ ਦੁਪਹਿਰ ਨੂੰ ਵੀ ਪਿਲਾਇਆ ਸੀ ਤੇ ਥੋੜ੍ਹਾ ਹੀ ਪੀਣਗੀਆਂ ਪਾਣੀ ਹੁਣ। ਤੇ ਉਹੀ ਬਾਲਟੀ ਮੈਂ ਚੁੱਕ ਕੇ ਦੂਸਰੀ ਕੱਟੀ ਦੇ ਅੱਗੇ ਰੱਖ ਦਿਆਂਗੀ। ਤੇ ਇਹ ਵਿਚਾਰੀ ਪੀ ਲੈਂਦੀ ਏ ਉਹਦਾ ਛੱਡਿਆ ਪਾਣੀ, ਬਾਕੀ ਇਹਦਾ ਛੱਡਾ ਹੋਇਆ ਪਾਣੀ ਉਹ ਦੂਸਰੀ ਨਹੀਂ ਪੀਂਦੀ। ਤੇ ਚਲੋ ਨਾਲ ਦੀ ਨਾਲ ਹੀ ਜੀ ਮੈਂ ਵੀ ਗੋਹਾ ਇਕੱਠਾ ਕਰਕੇ ਤੇ ਬੱਠਲ 'ਚ ਪਾ ਦਿੰਦੀ ਹਾਂ। ਵੈਸੇ ਤਾਂ ਆਪਾਂ ਸੱਜਾ ਹੀ ਗੋਹਾ ਚੁੱਕ ਕੇ ਤੇ ਬੱਠਲ ਦੇ ਵਿੱਚ ਪਾਈ ਰੱਖੀਦਾ ਏ, ਫਿਰ ਜ਼ਿਆਦਾ ਖਲਾਰਾ ਜਿਹਾ ਨਹੀਂ ਪੈਂਦਾ।
ਤੇ ਫਿਰ ਜੀ ਆਪਾਂ ਹੁਣ ਖੇਤ ਹੀ ਰੂੜੀ ਲਾਈ ਹੋਈ ਆ ਤੇ ਅਨਰੀਤ ਦੇ ਪਾਪਾ ਹੀ ਚੁੱਕ ਕੇ ਲੈ ਜਾਂਦੇ ਆ, ਕਿਉਂਕਿ ਇੱਥੇ ਬੂਹੇ ਦੇ ਅੱਗੇ ਫਿਰ ਚੰਗੀ ਵੀ ਨਹੀਂ ਲੱਗਦੀ। ਤੇ ਪਹਿਲਾਂ ਆਪਾਂ ਇੱਥੇ ਹੀ ਲਾਈ ਹੋਈ ਸੀ, ਪਾ ਵਗੈਰਾ ਸੁੱਕ ਵਗੈਰਾ ਸੁਕਾਉਂਦੇ ਸੀ ਸਰਦੀਆਂ ਦੇ ਵਿੱਚ, ਤੇ ਇੱਥੇ ਆਪਣੇ ਗੇਟ ਦੇ ਅੱਗੇ ਹੀ ਸੀ। ਤੇ ਹੁਣ ਜੀ ਗੁਰਜੋਤ ਦੇ ਪਾਪਾ ਕਹਿੰਦੇ ਵੀ ਆਪਾਂ ਸਿੱਧਾ ਉੱਧਰ ਹੀ ਬਣਾਉਣੇ ਆ ਖੇਤ ਵਿੱਚ ਹੀ, ਵੀ ਬੱਠਲ ਸ਼ਾਮ ਨੂੰ ਲੈ ਜਾਇਆ ਕਰਾਂਗੇ। ਹੁਣ ਹਾਲੇ ਤਾਂ ਛੋਟੀਆਂ ਨੇ ਕੱਟੀਆਂ, ਵੀ ਜ਼ਿਆਦਾ ਨਹੀਂ ਗੋਹਾ ਬਣਦਾ, ਤੇ ਆਪਾਂ ਜੀ ਬਾਹਰ ਹੀ ਰੱਖ ਦਿਆ ਕਰਾਂਗੇ। ਤੇ ਇਹ ਵਿੱਚ ਲਿਫਾਫੇ ਜਿਹੇ ਹੈਗੇ ਸੀ, ਇਹ ਸ਼ਾਮ ਨੂੰ ਫਿਰ ਧੂੰਆਂ ਲਾਵਾਂਗੇ ਮੱਛਰ ਕਰਕੇ, ਤੇ ਇਹ ਮੈਂ ਕੱਢ ਕੇ ਸਾਈਡ ਤੇ ਰੱਖਤੇ ਆ, ਤੇ ਇਹਦੇ ਨਾਲ ਫਿਰ ਅੱਗ ਵਧੀਆ ਬਲ ਪੈਂਦੀ ਆ। ਤੇ ਹੁਣ ਜੀ ਮੈਂ ਇੱਥੇ ਥੋੜ੍ਹੀ ਜਿਹੀ ਬੋਖਰ ਜਿਹੀ ਲਾ ਦਿਆਂਗੀ, ਪਾਣੀ ਡੁੱਲਿਆ ਪਿਆ ਏ। ਤੇ ਕੁਛ ਕਣੀਆਂ ਆਈਆਂ ਸੀ ਪਹਿਲਾਂ ਬਾਰਿਸ਼ ਦੀ, ਤੇ ਉਹ ਵੀ ਪਾਣੀ ਇੱਥੇ ਰੁਕ ਗਿਆ ਸੀ। ਤੇ ਹੁਣ ਆਪਾਂ ਇੱਥੋਂ ਸਾਫ਼ ਕਰ ਦਿੰਨੇ ਆ। ਤੇ ਚਲੋ ਜੀ, ਹੁਣ ਮੈਂ ਇੱਧਰ ਆ ਗਈ ਸੀ ਜੀ ਸਬਜ਼ੀ ਬਣਾਉਣ, ਆਪਣਾ ਉੱਧਰ ਦਾ ਕੰਮ ਨਿਬੜ ਗਿਆ ਸਾਰਾ। ਤੇ ਹੁਣ ਜੀ ਰੋਟੀ ਸਬਜ਼ੀ ਦਾ ਹੀ ਰਹਿ ਗਿਆ ਆ, ਤੇ ਹੁਣ ਆਪਾਂ ਕਰਦੇ ਹਾਂ ਜੀ ਸਬਜ਼ੀ ਬਣਾਉਣੀ ਸ਼ੁਰੂ। ਤੇ ਅਸੀਂ ਜੀ, ਮੈਂ ਤੇਲ ਹੀ ਵਰਤਦੀ ਹਾਂ, ਆਪਾਂ ਤੇਲ ਵਿੱਚ ਹੀ ਸਬਜ਼ੀ ਬਣਾਈ ਦਾ ਸਰ੍ਹੋਂ ਦੇ। ਤੇ ਨਾਲ ਹੀ ਮੈਂ ਪਾਇਆ ਪਿਆਜ਼ ਤੇ ਨਾਲ ਹੀ ਲਸਣ ਵੀ ਪਾਇਆ ਏ। ਤੇ ਆਪਾਂ ਵੀ ਥੋੜ੍ਹੀ ਥੋੜ੍ਹੀ, ਜ਼ਿਆਦਾ ਨਾ ਸੁੱਕੀ ਬਣਾਉਣੀ ਆ ਤੇ ਨਾ ਹੀ ਜ਼ਿਆਦਾ ਤਰੀ ਬਣਾਉਣੀ ਆ, ਰਸ ਭਿੰਨੀ ਜਿਹੀ ਸਬਜ਼ੀ ਵਧੀਆ ਬਣਾਵਾਂਗੇ। ਕਿਉਂਕਿ ਕੱਦੂ ਦੀ ਸਬਜ਼ੀ ਨਾ ਵੈਸੇ ਹੀ ਕਿਸੇ ਨੂੰ ਪਸੰਦ ਨਹੀਂ ਹੁੰਦੀ, ਤੇ ਸਾਡੇ ਘਰ 'ਚ ਵੀ ਜੀ ਕਿਸੇ ਨੂੰ ਹੀ ਪਸੰਦ ਨਹੀਂ ਹੈਗੀ ਇੰਨੀ ਜ਼ਿਆਦਾ। ਤੇ ਵੈਸੇ ਖਾ ਤਾਂ ਲੈਂਦੇ ਆ, ਬਾਕੀ ਧੱਕੇ ਦੇ ਨਾਲ ਹੀ ਖਾਂਦੇ ਆ। ਤੇ ਫਿਰ ਮੈਂ ਵਧੀਆ ਕਰਾਰੀ ਕਰਾਰੀ ਜਿਹੀ ਬਣਾਉਂਦੀ ਹੁੰਦੀ ਆ, ਵੀ ਭਲਾ ਇਹਨਾਂ ਦਾ ਮਨ ਕਰ ਜਾਵੇ ਖਾਣ ਨੂੰ। ਤੇ ਕਿਉਂਕਿ ਆਲੂ ਵੀ ਫਿਰ ਡੇਲੀ ਦਾ ਖਾ ਖਾ ਕੇ ਬੁਰਾ ਹਾਲ ਹੋ ਜਾਂਦਾ ਏ ਬੰਦੇ ਦਾ, ਤੇ ਚੱਲਦੇ ਜ਼ਿਆਦਾ ਆਲੂ ਹੀ ਆ।
ਤੇ ਸਬਜ਼ੀਆਂ ਤੋਂ ਜੀ ਸਾਰਿਆਂ ਦਾ ਹੀ ਮਨ ਜਿਹਾ ਚੱਕਿਆ ਪਿਆ ਹੁੰਦਾ। ਤੇ ਹੁਣ ਜੀ ਇੱਥੇ ਅਨਰੀਤ ਦੇ ਪਾਪਾ ਟਰੈਕਟਰ ਹੁਣ ਹੀ ਲਿਆ ਕੇ ਇਹਨਾਂ ਰੋਕਿਆ ਸੀ ਤੇ ਫਿਰ ਫੋਨ ਆ ਗਿਆ ਵੀ ਫੱਡ ਮਾਰੋ, ਤੇ ਹੁਣ ਜੀ ਫਿਰ ਲੈ ਕੇ ਚੱਲੇ ਆ। ਤੇ ਸਾਡੇ ਘਰੇ ਜੀ ਇਸ ਤਰ੍ਹਾਂ ਟਰੈਕਟਰ ਦੇ ਨਾਲ ਮਿੱਟੀ ਘੱਟਾ ਜਿਹਾ ਖਿਲਰਿਆ ਹੀ ਰਹਿੰਦਾ ਏ, ਤੇ ਫਿਰ ਵਾਰ-ਵਾਰ ਇਕੱਠਾ ਵੀ ਨਹੀਂ ਕੀਤਾ ਜਾਂਦਾ ਨਾ। ਤੇ ਇੱਧਰ ਹੁਣ ਮੈਂ ਧਰਤੇ ਸੀ ਜੀ ਚੌਲ, ਤੇ ਚੌਲ ਵੀ ਜੀ ਆਪਣੇ ਬਣ ਕੇ ਹੋ ਗਿਆ ਤਿਆਰ। ਇਹ ਆਪਾਂ ਘਰ ਦੇ ਚੌਲ ਹੀ ਬਣਾਈਦਾ ਏ ਜੀ, ਤੇ ਘਰ ਦੇ ਚਾਵਲ ਆ, ਬਾਕੀ ਫਿਰ ਵੀ ਵਧੀਆ ਬਣ ਜਾਂਦੇ ਆ ਜੀ। ਮੈਂ ਪਾਣੀ ਕੱਢ ਕੇ ਬਣਾਉਂਦੀ ਹੁੰਦੀ ਆ ਮਧਾ ਕੇ, ਤੇ ਵਧੀਆ ਸੁੱਕੇ ਸੁੱਕੇ ਬਣਦੇ ਆ। ਕਈ ਭੈਣਾਂ ਕਹਿੰਦੀਆਂ ਵੀ ਮੈਨੂੰ ਕਹਿੰਦੀਆਂ ਕਈ ਸਾਡੇ ਆਂਢਣਾ ਗੁਆਂਢਣਾ ਵੀ ਸਾਡੇ ਕੋਲੋਂ ਨਾ ਗਿੱਲੇ ਗਿੱਲੇ ਜਿਹੇ ਬਣ ਜਾਂਦੇ ਆ, ਮੋਟੇ ਮੋਟੇ। ਤੇ ਆਪਾਂ ਤਾਂ ਜੀ ਇਸ ਤਰ੍ਹਾਂ ਹੀ ਸੁੱਕੇ ਸੁੱਕੇ ਬਣਾਈਦਾ ਏ। ਤੇ ਇਹ ਵੀਡੀਓ ਜੀ ਆਪਣੀ ਅਗਲੇ ਦਿਨ ਦੀ ਏ। ਤੇ ਇਹ ਗੁਰਜੋਤ ਨੇ ਕੱਲ੍ਹ ਬਣਾਏ ਸੀਗੇ ਜੀ ਖਿਡੌਣੇ, ਤੇ ਬੱਚਿਆਂ ਦੀਆਂ ਜੀ ਖੇਡਾਂ ਵੇਖ ਕੇ ਹੈ ਨਾ ਆਪਣਾ ਬਚਪਨ ਵੀ ਬੰਦੇ ਨੂੰ ਯਾਦ ਆ ਜਾਂਦਾ ਏ। ਤੇ ਇਹ ਛੋਟਾ ਛੋਟਾ ਸਮਾਨ ਬਣਾਈ ਬੈਠੀ ਆ ਆਪਦਾ ਸਾਰਾ, ਸਿਲੰਡਰ, ਗੈਸ ਸਿਲੰਡਰ ਤੇ ਕੌਲੀਆਂ ਕੂਲੀਆਂ ਜਿਹੀਆਂ, ਸੱਗੜੀਆਂ, ਦੀਵੇ ਦੋ ਬਣਾਈ ਬੈਠੀ ਆ। ਇਹ ਸ਼ਿਵਲਿੰਗ ਬਣਾਇਆ ਇਹਨੇ। ਤੇ ਜਦੋਂ ਜੀ ਬੱਚਿਆਂ ਦੀ ਖੇਡਾਂ ਦੇਖਦੇ ਹਾਂ ਤੇ ਆਪਣਾ ਬਚਪਨ ਆਪਣੇ ਆਪ ਹੀ ਯਾਦ ਆ ਜਾਂਦਾ ਏ ਕਿ ਬਚਪਨ ਦੇ ਵਿੱਚ ਕਿੰਨੇ ਆਪਾਂ ਵੀ ਮਸਤੀ ਕੀਤੀ। ਤੇ ਹੁਣ ਤਾਂ ਜੀ ਬੱਚਿਆਂ ਦਾ ਬਚਪਨ ਵੈਸੇ ਮੋਬਾਇਲਾਂ ਵਿੱਚ ਹੀ ਲੰਘਿਆ ਜਾਂਦਾ ਏ ਤੇ ਫੋਨਾਂ ਵਿੱਚ ਹੀ ਬੈਠੇ ਰਹਿੰਦੇ ਆ। ਇਹ ਨਹੀਂ ਵੀ ਕੋਈ ਖੇਡ ਪਾਸੇ ਧਿਆਨ ਹੀ ਨਹੀਂ ਜਾਂਦਾ ਬੱਚੇ ਦਾ। ਤੇ ਬਾਕੀ ਜੀ ਆਪਾਂ ਜੇ ਉਹਨਾਂ ਨੂੰ ਆਪਣਾ ਬਚਪਨ ਦੱਸੀਏ ਨਾ ਵੀ ਅਸੀਂ ਇਸ ਤਰ੍ਹਾਂ ਖੇਡਦੇ ਸੀ ਜਾਂ ਇਸ ਤਰ੍ਹਾਂ ਕਰਦੇ ਸੀ, ਤੇ ਉਹਨਾਂ ਦੇ ਮਨ ਵਿੱਚ ਵੀ ਇਹ ਗੱਲ ਆਉਂਦੀ ਕਿ ਅਸੀਂ ਵੀ ਖੇਡੀਏ। ਤੇ ਮੈਂ ਜੀ ਗੁਰਜੋਤ ਨੂੰ ਇੱਕ ਵਾਰੀ ਦੱਸਿਆ ਸੀ ਕਿ ਅਸੀਂ ਇਸ ਤਰ੍ਹਾਂ ਬਚਪਨ ਦੇ ਵਿੱਚ ਬਹੁਤ ਖੇਡਦੇ ਹੁੰਦੇ ਸੀ, ਮਿੱਟੀ ਦੇ ਭਾਂਡੇ ਬਣਾਉਂਦੇ ਸੀ। ਤੇ ਉਹ ਮੈਨੂੰ ਉਸੇ ਦਿਨ ਤੋਂ ਹੀ ਰੌਲਾ ਪਾਉਣ ਲੱਗ ਗਈ ਕਿ ਮੰਮੀ, ਸਾਨੂੰ ਵੀ ਮਿੱਟੀ ਬਣਾ ਕੇ ਦੇ, ਅਸੀਂ ਭਾਂਡੇ ਬਣਾਉਣੇ ਨੇ। ਤੇ ਦੇਖੋ ਜੀ, ਇਸ ਤਰ੍ਹਾਂ ਬੱਚਿਆਂ ਨੂੰ ਜੇ ਆਪਾਂ ਹੈ ਨਾ ਖੇਡ ਵਿੱਚ ਲਾਵਾਂਗੇ ਤੇ ਮੋਬਾਇਲ ਤੋਂ ਵੀ ਉਹਨਾਂ ਦਾ ਪਿੱਛਾ ਛੁੱਟੇਗਾ, ਧਿਆਨ ਹਟੇਗਾ। ਤੇ ਬੱਚਿਆਂ ਨੂੰ ਜੀ ਜ਼ਰੂਰ ਖੇਡਣ ਦਾ ਮੌਕਾ ਦੇਣਾ ਚਾਹੀਦਾ ਹੈ ਤੇ ਉਹਨਾਂ ਨੂੰ ਵੀ ਇਸ ਤਰ੍ਹਾਂ ਖੇਡਣ ਦੇ ਵਿੱਚ ਲਾਲਚ ਲਾਓ ਤਾਂ ਕਿ ਮੋਬਾਇਲ ਦਾ ਖਹਿੜਾ ਛੱਡ ਦੇਣ। ਤੇ ਇੱਥੇ ਜੀ ਸਵੇਰ ਦਾ ਟਾਈਮ ਹੈ, ਬੌਖਰ ਲਾਉਣ ਲੱਗ ਗਈ ਸੀ ਥੱਲੇ ਤੋਂ। ਤੇ ਇੱਧਰ ਬੱਦਲ ਵੀ ਬਹੁਤ ਜ਼ਿਆਦਾ ਚੜ੍ਹਿਆ ਆਉਂਦਾ ਏ, ਬਹੁਤ ਜ਼ਿਆਦਾ, ਤੇ ਬਾਰਿਸ਼ ਵੀ ਬਹੁਤ ਭਾਰੀ ਹੋਣ ਵਾਲੀ ਏ।
ਤੇ ਕਿਉਂਕਿ ਬੜੇ ਦਿਨ ਹੋ ਗਏ ਆ ਬੱਦਲ ਬਣਦੇ ਨੂੰ, ਬਹੁਤ ਜ਼ਿਆਦਾ ਦਿਨ ਆ, ਬਾਕੀ ਵਿੱਚ ਹੀ ਗਰਮੀ ਪਈ ਜਾਂਦੀ ਆ। ਕੱਲ੍ਹ ਤਾਂ ਮੀਂਹ ਵੀ ਆਇਆ ਸੀ, ਬਾਕੀ ਫਿਰ ਵੀ ਇੰਨੀ ਜ਼ਿਆਦਾ ਗਰਮੀ ਸੀ, ਬਹੁਤ ਜ਼ਿਆਦਾ, ਕਿ ਇਹਨਾਂ ਕੰਮ ਕਰਨਾ ਵੀ ਔਖਾ ਹੋਇਆ ਪਿਆ ਸੀ। ਵਿੱਚ ਹੀ ਕਣੀਆਂ ਡਿੱਗੀ ਜਾਂਦੀਆਂ ਸੀ ਤੇ ਨਾਲ ਹੀ ਪਸੀਨਾ ਉਤਰੀ ਜਾਂਦਾ ਸੀ। ਬਹੁਤ ਜ਼ਿਆਦਾ ਗਰਮੀ ਸੀ। ਬਾਕੀ ਹੁਣ ਜਦੋਂ ਸਵੇਰੇ ਹਵਾ ਆਈ ਆ ਨਾ, ਬਹੁਤ ਠੰਡੀ ਠੰਡੀ ਹਵਾ ਆਈ ਤੇ ਨਾਲ ਹੀ ਜੀ ਬੱਦਲ ਵੀ ਚਾੜ੍ਹ ਆਇਆ ਤੇ ਬਾਕੀ ਜੀ ਅੱਜ ਬਹੁਤ ਵਧੀਆ ਮੌਸਮ ਬਣ ਗਿਆ ਏ। ਤੇ ਹੁਣ ਜੀ ਮੈਂ ਸ਼ੁਰੂ ਹੋ ਗਈ ਸੀ ਬੌਖਰ ਲਾਉਣੀ ਤੇ ਮੈਂ ਕਿਹਾ ਥੱਲਾ ਗਿੱਲਾ ਹੋ ਗਿਆ ਨਾ, ਮੀਂਹ ਜ਼ਿਆਦਾ ਆ ਗਿਆ ਤਾਂ ਫਿਰ ਬੌਖਰ ਨਹੀਂ ਲੱਗਣੀ। ਤੇ ਦੇਖੋ, ਮੌਸਮ ਬਹੁਤ ਸੋਹਣਾ ਬਣਾ ਹੋਇਆ ਹੈ। ਆਪਣੇ ਆਸੇ ਪਾਸੇ ਨਾ ਸੜਕ ਤੇ ਵੀ ਇੰਨਾ ਸ਼ੁਕਰ ਹੈ ਕਿ ਸਾਰਿਆਂ ਨੇ ਪੇੜ ਵਗੈਰਾ ਲਾਏ ਹੋਏ ਨੇ, ਦਰਖਤ ਬਹੁਤ ਨੇ ਤੇ ਬਹੁਤ ਵਧੀਆ ਲੱਗਦਾ ਹੈ ਜੀ ਜਦੋਂ ਇਸ ਤਰ੍ਹਾਂ ਠੰਡਾ ਮੌਸਮ ਬਣ ਜਾਂਦਾ ਹੈ ਤਾਂ। ਤੇ ਆਪਣੀਆਂ ਜੀ ਕੱਟੀਆਂ ਵੀ ਖੜੀਆਂ ਆ ਪੱਠੇ ਪੁੱਠੇ ਖਾ ਕੇ। ਤੇ ਹੁਣ ਤਾਂ ਜੀ ਸਾਰੇ ਬਾਰਿਸ਼ ਦੀ ਵੇਟ ਕਰੀ ਜਾਂਦੇ ਆ। ਤੇ ਹੁਣ ਤਾਂ ਜੀ ਹਾੜ੍ਹ ਦਾ ਮਹੀਨਾ ਵੀ ਸਾਉਣ ਦਾ ਹੀ ਬਣਿਆ ਪਿਆ ਏ।
ਬੱਦਲ ਬੜਾ ਹੀ ਚੜ੍ਹਾ।
ਸਾਉਣ ਦਾ ਮਹੀਨਾ ਹੁਣ ਦੇਖੋ ਕਿਵੇਂ ਲੰਘਦਾ ਏ। ਹਾੜ੍ਹ ਦਾ ਤਾਂ ਸਾਰਾ ਬਾਰਿਸ਼ਾਂ ਦੇ ਵਿੱਚ ਹੀ ਲੰਘਿਆ ਏ। ਤੇ ਬਾਕੀ ਜੀ ਪਾਣੀ ਵਗੈਰਾ ਨਾ ਆਵੇ ਤਾਂ ਵਧੀਆ ਏ। ਪਿਛਲੇ ਸਾਲਾਂ ਵਿੱਚ ਪਾਣੀ ਬਹੁਤ ਆ ਗਿਆ ਸੀ। ਤੇ ਦੇਖੋ ਜੀ, ਬਾਰਿਸ਼ ਹੋ ਗਈ ਸ਼ੁਰੂ, ਬਹੁਤ ਬਾਰਿਸ਼ ਪੈਣ ਲੱਗ ਗਈ। ਤੇ ਹੁਣ ਜੀ ਇੱਥੇ ਬਾਰਿਸ਼ ਗਈ ਆ ਰੁਕ। ਤੇ ਆਪਾਂ ਜੀ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਘਰ ਦੀ ਵੀ ਸਾਰੀ ਅੰਦਰ ਦੀ ਸਾਫ਼ ਸਫਾਈ ਕਰ ਲਈ ਆ ਤੇ ਬਹੁਤ ਵਧੀਆ ਠੰਡਾ ਠੰਡਾ ਮੌਸਮ ਬਣ ਗਿਆ ਏ। ਤੇ ਦੇਖੋ ਜੀ, ਆਪਾਂ ਝਾੜੂ ਪੋਚਾ ਸਾਰਾ ਕਰ ਲਿਆ ਏ। ਤੇ ਇੱਧਰ ਜੀ ਅਨਰੀਤ ਤੇ ਉਹਦੀ ਦਾਦੀ ਮੰਮਾ ਟੀਵੀ ਦੇਖਣ ਲੱਗੇ ਹੋਏ ਨੇ।
ਬਹੁਤ ਮੁਸ਼ਕਲ ਕੰਮ ਕਰਨ ਦਿੰਦੀ ਏ, ਬਸ ਇਹਨਾਂ ਨੂੰ ਟੀਵੀ ਦੇ ਲਾਲਚ ਨਾਲ ਬਿਠਾਇਆ ਹੋਇਆ ਏ। ਤੇ ਆਪਾਂ ਜੀ ਅੱਜ ਦੀ ਵੀਡੀਓ ਦਾ ਕਰਦੇ ਹਾਂ ਇੱਥੇ ਹੀ ਐਂਡ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।